ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਪਾਠ ਕਰਾਂਗੇ, ਕਈ ਵਾਰੀ ਸਾਨੂੰ ਬਾਣੀ ਪੜ੍ਹਦੇ ਹਾਂ, ਜਿਹੜੇ ਵੀਰ ਲਗਾਤਾਰ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਕਰਦੇ ਨੇ, ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਆਈ ਹੋਵੇਗੀ ਕਿ ਕੁਝ ਸ਼ਬਦ ਗੁਰਬਾਣੀ ਵਿੱਚ ਦੋ ਜਾਂ ਤਿੰਨ ਵਾਰੀ ਦੁਹਰਾਏ ਗਏ ਨੇ। ਉਹਨਾਂ ਦੇ ਵਿੱਚੋਂ ਕੁਝ ਸ਼ਬਦ ਅਸੀਂ ਅੱਜ ਜਿਹੜੇ ਰੋਜ਼ ਬਾਣੀ ਵਿੱਚ ਪੜ੍ਹਦੇ ਹਾਂ, ਉਹਨਾਂ ਦੀ ਵਿਚਾਰ ਕਰਨੀ ਹੈ। ਇੱਕ ਸ਼ਬਦ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਰਹਿਰਾਸ ਦੀ ਬਾਣੀ ਜਦੋਂ ਅਸੀਂ ਪਾਠ ਕਰਾਂਗੇ ਇਸ ਤਰ੍ਹਾਂ ਹੋਵੇਗਾ। ਜਪਜੀ ਸਾਹਿਬ ਦੀ ਸਤਾਈਵੀਂ ਪੌੜੀ ਦਾ ਪਾਠ ਕਰਾਂਗੇ, ਉੱਥੇ ਵੀ ਸਾਨੂੰ ਪੜ੍ਹਨ ਨੂੰ ਮਿਲੇਗਾ। ਜਦੋਂ ਅਸੀਂ ਆਸਾ ਰਾਗ ਦੀ ਸ਼ੁਰੂਆਤ ਕਰਾਂਗੇ ਤਾਂ ਉੱਥੇ ਵੀ ਸਾਨੂੰ ਇਹ ਸ਼ਬਦ ਪੜ੍ਹਨ ਨੂੰ ਮਿਲੇਗਾ ਔਰ ਤਿੰਨਾਂ ਹੀ ਅਲੱਗ-ਅਲੱਗ ਅੰਗਾਂ ਦੇ ਉੱਤੇ ਸ਼ਬਦ ਹੋਵੇਗਾ ਔਰ ਪੜ੍ਹਨ ਦੇ ਵਿੱਚ ਫਰਕ ਹੋਵੇਗਾ, ਅੱਖਰਾਂ ਦਾ ਫਰਕ ਹੋਵੇਗਾ। ਇਸ ਕਰਕੇ ਬਹੁਤ ਧਿਆਨ ਦੇ ਨਾਲ ਜਿਹੜਾ ਹੈ ਇਸ ਬਾਣੀ ਨੂੰ ਪੜ੍ਹਨਾ ਹੈ। ਕਈ ਵੀਰਾਂ ਨੂੰ ਜਪਜੀ ਸਾਹਿਬ ਦੇ ਵਿੱਚੋਂ ਸਤਾਈਵੀਂ ਪੌੜੀ ਜਿਹੜੀ ਹੈ ਯਾਦ ਹੁੰਦੀ, ਕਈ ਵਾਰੀ ਉਹ ਅਣਗਹਿਲੀ ਕਰ ਜਾਂਦੇ ਨੇ। ਰਹਿਰਾਸ ਦੀ ਬਾਣੀ ਪੜ੍ਹਦਿਆਂ ਵੀ ਉਹ ਜਿਹੜਾ ਹੈ ਜਪਜੀ ਸਾਹਿਬ ਦੀ ਪੌੜੀ ਦਾ ਹੀ ਪਾਠ ਕਰ ਜਾਂਦੇ ਨੇ। ਹੈ ਉਸੇ ਤਰ੍ਹਾਂ ਹੀ ਹੁੰਦਾ ਹੈ, ਪਰ ਥੋੜ੍ਹਾ ਅੱਖਰਾਂ ਦਾ ਜਿਹੜਾ ਫਰਕ ਗੁਰੂ ਨਾਨਕ ਸਾਹਿਬ ਨੇ ਰੱਖਿਆ ਹੈ, ਉਹਨਾਂ ਨੂੰ ਅਸੀਂ ਧਿਆਨ ਨਾਲ ਪੜ੍ਹਨਾ ਹੈ। ਕਈ ਵਾਰੀ ਰਹਿਰਾਸ ਦੀ ਬਾਣੀ ਕਿਸੇ ਨੂੰ ਯਾਦ ਹੁੰਦੀ ਹੈ ਤਾਂ ਉਹ ਜਪਜੀ ਸਾਹਿਬ ਦੇ ਵਿੱਚ ਉਹੀ ਉਸੇ ਤਰ੍ਹਾਂ ਪੜ੍ਹ ਜਾਂਦੇ ਨੇ। ਇਸ ਕਰਕੇ ਬਹੁਤ ਹੀ ਧਿਆਨ ਮੰਗਦੀ ਹੈ ਗੁਰਬਾਣੀ। ਗੁਰਬਾਣੀ ਨੂੰ ਧਿਆਨ ਨਾਲ ਪੜ੍ਹੀਏ। ਆਓ ਹੁਣ ਅਸੀਂ ਵਿਚਾਰ ਕਰਨੀ ਹੈ ਕਿ ਜਪ ਬਾਣੀ ਜਪਜੀ ਸਾਹਿਬ ਦੇ ਛੇ ਅੰਗ ਦੇ ਉੱਤੇ ਸਤਾਈਵੀਂ ਪੌੜੀ ਦੇ ਰੂਪ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਹੀ ਪਾਵਨ ਸ਼ਬਦ ਹੈ। ਰਹਿਰਾਸ ਦੀ ਬਾਣੀ ਦਾ ਪਾਠ ਕਰਾਂਗੇ ਅੱਠ ਅੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ। ਜਦੋਂ ਜਪਜੀ ਸਾਹਿਬ ਦਾ ਪਾਠ ਪੂਰਾ ਹੋ ਜਾਂਦਾ ਹੈ, ਉਸ ਤੋਂ ਬਾਅਦ ਫਿਰ ਸ਼ਬਦ ਸ਼ੁਰੂ ਹੋ ਜਾਂਦਾ। ਜਿੱਥੇ ਸਿਰਲੇਖ ਲਿਖਿਆ ਹੈ ਉੱਥੇ ਉੱਪਰ ਗੁਰੂ ਨਾਨਕ ਸਾਹਿਬ ਜੀ ਦਾ ਸੋ ਦਰ ਰਾਗ ਆਸਾ ਮਹੱਲਾ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹਦਾ ਜ਼ਰੂਰ ਖਿਆਲ ਰੱਖਣਾ। ਪਰ ਜਦੋਂ ਅਸੀਂ ਇਹੀ ਸ਼ਬਦ ਜਾ ਕੇ ਰਾਗ ਆਸਾ ਦੇ ਵਿੱਚ ਪੜ੍ਹਾਂਗੇ, ਉੱਥੇ ਸਭ ਤੋਂ ਪਹਿਲਾਂ ਮੂਲ ਮੰਤਰ ਹੈ ਇੱਕ ਓੰਕਾਰ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੇ ਫਿਰ ਰਾਗ ਆਸਾ ਮਹੱਲਾ ਪਹਿਲਾ, ਘਰ ਪਹਿਲਾ ਨਾਲ ਲਿਖਿਆ ਹੋਇਆ ਉੱਥੇ, ਸੋ ਦਰ ਬਾਅਦ ਵਿੱਚ ਲਿਖਿਆ ਹੋਇਆ ਹੈ। ਘਰ ਪਹਿਲਾਂ ਲਿਖ ਕੇ ਫਿਰ ਸੋ ਦਰ ਹੈ। ਤੋ ਇਸ ਤਰੀਕੇ ਦੇ ਨਾਲ ਜਦੋਂ ਵੀ ਅਸੀਂ ਇਹ ਬਾਣੀ ਅਲੱਗ-ਅਲੱਗ ਜਗ੍ਹਾ ਪੜ੍ਹਾਂਗੇ, ਖਾਸ ਕਰਕੇ ਮੇਰੇ ਪਾਠ ਕਰਨ ਵਾਲੇ ਵੀਰ ਜ਼ਰੂਰ ਧਿਆਨ ਦੇਣ ਕਿ ਇਹ ਜਿਹੜੇ ਫਰਕ ਗੁਰੂ ਨਾਨਕ ਸਾਹਿਬ ਜੀ ਦੇ ਰੱਖੇ ਹੋਏ ਨੇ, ਇੱਕੋ ਹੀ ਗੁਰੂ ਦੀ ਬਾਣੀ ਹੈ ਸਾਰੀ। ਇਹਨੂੰ ਵੀ ਅਸੀਂ ਧਿਆਨ ਦੇ ਵਿੱਚ ਲੈ ਕੇ ਬਹੁਤ ਗਹਿਰਾਈ ਦੇ ਨਾਲ ਸਮਝ ਕੇ ਪੜ੍ਹਨਾ ਹੈ। ਆਓ ਹੁਣ ਵਿਚਾਰ ਕਰੀਏ ਕਿ ਫਰਕ ਹੈ ਕਿਆ ਹੈ। ਜਦੋਂ ਜਪ ਬਾਣੀ ਪੜ੍ਹਾਂਗੇ, ਜਪਜੀ ਸਾਹਿਬ ਦੀ ਸਤਾਈਵੀਂ ਪੌੜੀ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਵਹਿ ਸਰਬ ਸਮਾਲੇ, ਜਾਂ ਜਿਤ ਵਹਿ ਵੀ ਕਹਿ ਦਿੰਦੇ ਨੇ ਕਈ। ਜਦੋਂ ਅਸੀਂ ਰਹਿਰਾਸ ਦੀ ਬਾਣੀ ਦੇ ਵਿੱਚ ਅੱਠ ਅੰਗ ਦੇ ਉੱਤੇ ਇਸੇ ਹੀ ਪਾਵਨ ਸ਼ਬਦ ਨੂੰ ਪੜ੍ਹਾਂਗੇ, ਇੱਥੇ ਸੋ ਦਰ ਕੇਹਾ, ਪਰ ਇੱਥੇ ਨਾਲ ਤੇਰਾ ਲਿਖਿਆ ਹੋਇਆ ਹੈ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਵਹਿ ਸਰਬ ਸਮਾਲੇ। ਜਦੋਂ ਜਪਜੀ ਸਾਹਿਬ ਤੇ ਰਹਿਰਾਸ ਦੀ ਬਾਣੀ ਦਾ ਪਾਠ ਕਰਾਂਗੇ ਨਾ, ਸਮਾਲੇ ਦੇ ਮੰਮੇ ਨੂੰ ਕੋਈ ਹਲੰਤ ਨਹੀਂ ਲੱਗਿਆ ਹੋਵੇਗਾ, ਨਾ ਹੀ ਰਹਿਰਾਸ ਦੀ ਬਾਣੀ ਦੇ ਵਿੱਚ, ਨਾ ਹੀ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ। ਪਰ ਜਦੋਂ ਅਸੀਂ ਆਸਾ ਰਾਗ ਦੇ ਵਿੱਚ ਇਸੇ ਸ਼ਬਦ ਨੂੰ ਪੜ੍ਹਾਂਗੇ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਵਹਿ ਸਰਬ ਸਮਾਲੇ, ਮੰਮੇ ਦੇ ਪੈਰ ਵਿੱਚ ਹਲੰਤ ਲੱਗਿਆ ਹੋਇਆ ਹੈ, ਇਸ ਕਰਕੇ ਥੋੜ੍ਹਾ ਜ਼ੋਰ ਦੇ ਕੇ ਸਮਾਲੇ ਸੰਭਾਲਦਾ ਹੈ। ਭਾਵ ਹੇ ਮਾਲਕ ਪਰਮਾਤਮਾ, ਉਹ ਹੈਰਾਨ ਕਰਨ ਵਾਲਾ ਤੇਰਾ ਘਰ ਕਿਹੋ ਜਿਹਾ ਹੈ, ਜਿੱਥੇ ਬੈਠ ਕੇ, ਜਿਸ ਦਰ ਤੇ ਬੈਠ ਕੇ, ਜਿਸ ਘਰ ਵਿੱਚ ਬੈਠ ਕੇ ਤੂੰ ਸਾਰਿਆਂ ਦੀ ਸਾਂਭ ਕਰਦਾ ਹੈ, ਸੰਭਾਲ ਕਰਦਾ ਹੈ। ਤੋ ਇੱਥੋਂ ਸਮਾਲੇ, ਇਹਨੂੰ ਪਾਠ ਨੂੰ ਵੀ ਅਸੀਂ ਸਮਾਲੇ ਹੀ ਕਹਿਣਾ ਹੈ, ਕਿਉਂਕਿ ਅਰਥ ਜਿਹੜੇ ਨੇ ਸੇਮ ਬਰਾਬਰ ਨੇ ਸਾਰੀਆਂ ਪੰਕਤੀਆਂ ਦੇ। ਤੋ ਇੱਥੇ ਅਰਥ ਹੈ ਸਾਂਭ ਕਰਨਾ, ਇਸ ਕਰਕੇ ਇਹਨੂੰ ਵੀ ਸਮਾਲੇ ਕਹਿਣਾ ਹੈ। ਸਮਾਲੇ ਦਾ ਹੁੰਦਾ ਸਮਾ ਲੈਣਾ, ਪਰ ਇੱਥੇ ਸਾਂਭ ਕਰਨ ਦੀ ਗੱਲ ਹੈ। ਅਗਲੀ ਪੰਕਤੀ ਹੈ ਵਾਜੇ ਨਾਦ ਅਨੇਕ ਅਸੰਖਾਂ, ਜਪਜੀ ਸਾਹਿਬ ਦੇ ਵਿੱਚ ਵਾਜੇ ਨਾਦ ਅਨੇਕ ਅਸੰਖਾਂ, ਇਹਨੂੰ ਅਸੰਖਾ ਪਾਠ ਵੀ ਕਰਦੇ ਨੇ ਮੇਰੇ ਜਿਹੜੇ ਵੀਰ ਸੰਪਰਦਾਵਾਂ ਦੇ ਵਿੱਚ ਪਾਠ ਕਰਦੇ ਨੇ, ਪਰ ਮੈਂ ਅਰਥਾਂ ਮੁਤਾਬਕ ਪਾਠ ਕਰਦਾ ਹਾਂ। ਲੋੜ ਪੈਣ ਤੇ ਮੈਂ ਬਿੰਦੀ ਵਰਤ ਲੈਂਦਾ ਹਾਂ, ਜ਼ਿਆਦਾ ਨਹੀਂ ਵਰਤਦਾ, ਪਰ ਜਿੱਥੇ ਜ਼ਿਆਦਾ ਜ਼ਰੂਰਤ ਹੁੰਦੀ ਉੱਥੇ ਮੈਂ ਬਿੰਦੀ ਚਾਹੇ ਪੈਰ ਵਿੱਚ ਲਾ ਕੇ ਉਚਾਰਨ ਕਰਨਾ ਹੋਵੇ, ਚਾਹੇ ਅੱਖਰ ਦੇ ਉੱਤੇ ਲਾ ਕੇ ਕਰਨਾ ਹੋਵੇ। ਵਾਜੇ ਨਾਦ ਅਨੇਕ ਅਸੰਖਾਂ ਕੇਤੇ ਬਾਵਣ ਹਾਰੇ। ਕਿੰਨੇ ਵਾਜੇ ਨੇ, ਸ਼ਬਦ ਨੇ, ਤੇ ਕਿੰਨੇ ਉਹਨਾਂ ਨੂੰ ਵਜਾਵਣ ਵਾਲੇ ਨੇ। ਬਾਵਣ ਹਾਰੇ ਭਾਵ ਵਜਾਉਣ ਵਾਲੇ। ਪਰ ਜਦੋਂ ਅਸੀਂ ਰਹਿਰਾਸ ਦੀ ਬਾਣੀ ਪੜ੍ਹਾਂਗੇ ਤੇ ਉੱਥੇ ਵਾਜੇ ਦੇ ਨਾਲ ਤੇਰੇ ਸ਼ਬਦ ਵੀ ਹੈਗਾ ਹੈ। ਵਾਜੇ ਤੇਰੇ ਨਾਦ ਅਨੇਕ ਅਸੰਖਾਂ ਕੇਤੇ ਤੇਰੇ ਬਾਵਣ ਹਾਰੇ, ਫਿਰ ਤੇਰੇ ਸ਼ਬਦ ਹੈ।
ਜਦ ਕਿ ਜਪਜੀ ਸਾਹਿਬ ਦੇ ਵਿੱਚ ਤੇਰੇ ਸ਼ਬਦ ਨਹੀਂ ਵਰਤਿਆ ਗੁਰੂ ਨਾਨਕ ਸਾਹਿਬ ਨੇ। ਹੁਣ ਦੱਸੋ, ਜਦੋਂ ਰਹਿਰਾਸ ਦਾ ਪਾਠ ਕਰਾਂਗੇ, ਜਪਜੀ ਸਾਹਿਬ ਵਾਲਾ ਪੜ੍ਹਤਾ, ਰਹਿਰਾਸ ਦਾ ਪਾਠ ਗਲਤ ਹੋ ਜਾਣਾ। ਜਦੋਂ ਰਹਿਰਾਸ ਦਾ ਪੜ੍ਹਦੇ ਹਾਂ, ਜਦੋਂ ਰਹਿਰਾਸ ਦਾ ਪਾਠ ਸਾਨੂੰ ਚੇਤੇ ਹੋ ਗਿਆ, ਅਸੀਂ ਜਪਜੀ ਸਾਹਿਬ ਜੀ ਨੂੰ ਪੜ੍ਹ ਦਈਏ, ਇਹਦਾ ਮਤਲਬ ਅਸੀਂ ਜਪਜੀ ਸਾਹਿਬ ਦਾ ਪਾਠ ਗਲਤ ਕਰ ਦਿੱਤਾ। ਤਾਂ ਬਹੁਤ ਧਿਆਨ ਦੇ ਨਾਲ ਇਹਨਾਂ ਚੀਜ਼ਾਂ ਨੂੰ ਵਿਚਾਰਨਾ ਹੈ। ਤੋ ਇਸੇ ਤਰ੍ਹਾਂ ਹੀ ਆਸਾ ਰਾਗ ਦੇ ਵਿੱਚ ਕੋਮੇ ਪਾਏ ਨੇ ਮੈਂ, ਜਿਸ ਤਰ੍ਹਾਂ ਰਹਿਰਾਸ ਦੇ ਵਿੱਚ ਹੈ, ਬਾਜੇ ਤੇਰੇ ਨਾਦ ਅਨੇਕ ਅਸੰਖਾਂ ਕੇਤੇ ਤੇਰੇ ਬਾਵਣਹਾਰੇ, ਇਸੇ ਤਰ੍ਹਾਂ ਹੀ ਆਸਾ ਰਾਗ ਦੇ ਵਿੱਚ ਹੈ। ਅਗਲੀ ਪੰਕਤੀ ਹੈ, ਕੇਤੇ ਰਾਗ ਪਰੀ ਸਿਉ ਕਹੀਅਨ ਕੇਤੇ ਗਾਵਣ ਹਾਰੇ, ਜਪਜੀ ਸਾਹਿਬ ਦੇ ਵਿੱਚ ਜਿਹੜੀ ਸਤਾਈਵੀਂ ਪੌੜੀ ਹੈ, ਵੀ ਕਿੰਨੇ ਰਾਗ ਪਰੀਆਂ ਸਮੇਤ ਕਹੇ ਜਾਂਦੇ ਨੇ ਤੇ ਕਿੰਨੇ ਉਹਨਾਂ ਨੂੰ ਗਾਵਣ ਵਾਲੇ ਨੇ। ਤਾਂ ਫਿਰ ਜਦੋਂ ਅਸੀਂ ਇਹੀ ਪਾਠ ਰਹਿਰਾਸ ਜਾਂ ਆਸਾ ਰਾਗ ਦੇ ਵਿੱਚ ਕਰਾਂਗੇ, ਆਸਾ ਰਾਗ ਤੇ ਰਹਿਰਾਸ ਦੇ ਵਿੱਚ ਇਹ ਪੰਕਤੀਆਂ ਬਰਾਬਰ ਨੇ, ਇੱਕੋ ਜਿਹੀਆਂ ਨੇ, ਪਰ ਅੱਗੇ ਫਰਕ ਹੈਗਾ ਏ। ਉਸ ਵੇਲੇ ਜਪਜੀ ਸਾਹਿਬ ਦੇ ਵਿੱਚ ਕੇਤੇ ਰਾਗ ਪਰੀ ਸਿਉ ਕਹੀਐ, ਰਹਿਰਾਸ ਦੇ ਵਿੱਚ ਹੈ ਕੇਤੇ ਤੇਰੇ, ਤੇਰੇ ਸ਼ਬਦ ਫੇਰ ਆ ਗਿਆ, ਕੇਤੇ ਤੇਰੇ ਰਾਗ ਪਰੀ ਸਿਉ, ਪਰ ਕਹੀਅਨ ਸ਼ਬਦ ਨਹੀਂ ਹੈ ਅੱਗੇ, ਅੱਗੇ ਸ਼ਬਦ ਹੈ ਕਹੀਐ। ਇਹ ਜ਼ਰੂਰ ਧਿਆਨ ਰੱਖਣਾ, ਜਪਜੀ ਸਾਹਿਬ ਦੇ ਵਿੱਚ ਕਹੀਅਨ ਸ਼ਬਦ ਹੈ, ਜਦ ਕਿ ਰਹਿਰਾਸ ਦੇ ਵਿੱਚ ਕਹੀਐ ਹੈ, ਇਹ ਫਰਕ ਹੈ। ਕੇਤੇ ਗਾਵਣ ਹਾਰੇ ਜਪਜੀ ਸਾਹਿਬ ਦੇ ਵਿੱਚ, ਕੇਤੇ ਤੇਰੇ ਗਾਵਣ ਹਾਰੇ ਰਹਿਰਾਸ ਦੇ ਵਿੱਚ। ਇਸੇ ਤਰ੍ਹਾਂ ਹੀ ਆਸਾ ਰਾਗ ਦੇ ਵਿੱਚ ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਤੋ ਇਸ ਤਰ੍ਹਾਂ ਜਦੋਂ ਅਸੀਂ ਇਹ ਬਾਣੀ ਨੂੰ ਪੜ੍ਹਾਂਗੇ, ਸਾਨੂੰ ਬਹੁਤ ਹੀ ਜ਼ਿਆਦਾ ਧਿਆਨ ਦੇ ਕੇ ਬਾਣੀ ਨੂੰ ਪੜ੍ਹਨਾ ਹੋਵੇਗਾ, ਨਹੀਂ ਤਾਂ ਅਸੀਂ ਬਾਣੀ ਦਾ ਉਚਾਰਨ ਜਿਹੜਾ ਹੈ ਉਹ ਗਲਤ ਕਰ ਜਾਵਾਂਗੇ। ਇਸ ਕਰਕੇ ਸਾਧ ਸੰਗਤ ਜੀ, ਮੇਰੇ ਧਿਆਨ ਦੇ ਵਿੱਚ ਆਇਆ, ਕਿਉਂਕਿ ਮੈਂ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦਾ ਜੋ ਗੁਰਬਾਣੀ ਪਾਠ ਦਰਪਣ ਹੈ ਉਹਦੀ ਵਿਚਾਰ ਵੀ ਕਰਦਾ ਹੁੰਦਾ, ਕਿਉਂਕਿ ਉਹਨਾਂ ਦੀਆਂ ਜੋ ਲਿਖੀਆਂ ਹੋਈਆਂ ਗੱਲਾਂ ਨੇ, ਪਾਠ ਕਿਵੇਂ ਉਚਾਰਨ ਕਰਨਾ ਹੈ, ਉਹ ਮੈਨੂੰ ਬੜਾ ਪਿਆਰਾ ਲੱਗਦਾ ਹੈ। ਇਸ ਕਰਕੇ ਮੈਂ ਉਹਨਾਂ ਤੋਂ ਵੀ ਸੇਧ ਲੈ ਕੇ ਤੇ ਹੋਰ ਵਿਦਵਾਨਾਂ ਤੋਂ ਵੀ ਸੇਧ ਲੈ ਕੇ ਜਿਹੜਾ ਹੈ ਇਹ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕਰਦਾ। ਵਿਚਾਰ ਇਕੱਠੀ ਕਰਨ ਵਾਸਤੇ ਸਮਾਂ ਵੀ ਲੱਗਦਾ ਹੈ, ਔਰ ਸਮਾਂ ਤਾਂ ਲੱਗਦਾ ਹੀ ਲੱਗਦਾ ਹੈ, ਨਾਲ ਦੀ ਨਾਲ ਬਹੁਤ ਧਿਆਨ ਵੀ ਦੇਣਾ ਪੈਂਦਾ ਹੈ। ਫਿਰ ਵੀ ਕਈ ਵਾਰੀ ਅਣਗਹਿਲੀ ਮੇਰੇ ਕੋਲੋਂ ਵੀ ਹੋ ਜਾਂਦੀ। ਸੋ ਆਪ ਸਮੂਹ ਭਰਾਵਾਂ ਨੂੰ ਜੋ ਵੀਡੀਓ ਦੇਖਣਗੇ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਕੋਈ ਨਾ ਕੋਈ ਕਮੈਂਟ ਕਰਕੇ ਆਪਣੇ ਸੁਝਾਅ ਦਿਓ। ਜਦੋਂ ਤੁਸੀਂ ਸੁਝਾਅ ਦੇਵੋਗੇ ਤੇ ਮੈਨੂੰ ਵੀ ਕਿਸੇ ਨਾ ਕਿਸੇ ਗਲਤੀ ਦਾ ਆਪਣੀ ਦਾ ਪਤਾ ਲੱਗੇਗਾ ਤੇ ਮੈਂ ਵੀ ਆਪਣਾ ਸੁਧਾਰ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।